ਅੰਮ੍ਰਿਤਸਰ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵੀ ਅਕਾਸ਼ ਐਵਨਿਊ ਦੀ ਨਵੀਂ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ। ਇਸ ਮੌਕੇ ਹਰਦੀਪ ਸਿੰਘ ਬੋਪਾਰਾਏ ਨੂੰ ਭਰੀ ਸੰਗਤ ਵਿੱਚ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਥਾਪਿਆ ਗਿਆ। ਇਸ ਮੌਕੇ ਗ੍ਰੰਥੀ ਸਾਹਿਬ ਵੱਲੋਂ ਨਵੇਂ ਬਣੇ ਮੁੱਖ ਸੇਵਾਦਾਰ ਨੂੰ ਸ਼੍ਰੀ ਸਰੋਪੋ ਸਾਹਿਬ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਉੱਥੇ ਹੀ ਦੂਜੇ ਪਾਸੇ ਮੌਜੂਦਾ ਮੁੱਖ ਸੇਵਾਦਾਰ ਗਗਨਦੀਪ ਸਿੰਘ ਦੇ ਨਵੇਂ ਬਣੇ ਮੁੱਖ ਸੇਵਾਦਾਰ ਦੀ ਪ੍ਰਧਾਨਗੀ ਨੂੰ ਲੈ ਕੇ ਕਿਹਾ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ। ਵੇਖੋ ਕਿ ਗੁਰੂ ਘਰ ਪਹੁੰਚੀਆਂ ਸੰਗਤਾਂ ਨੇ ਕੀ ਕਿਹਾ।
ਮਿੰਟ, ਮੈਂ ਜਦੋਂ ਬੋਲਾਂਗਾ। ਹਾਂਜੀ।
ਮੈਂ ਜੀ ਅਮਰੀਕ ਸਿੰਘ ਸੰਗਤਪੁਰਾ ਨਿਵਾਸੀ ਆਕਾਸ਼ ਐਵਨਿਊ, ਇਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੋਏ ਆ। ਮੈਂ ਇੱਕ ਬੇਨਤੀ ਕਰਨਾ ਵੀ ਜਿੰਨੇ ਵੀ ਦੁਨੀਆ ਦੇ ਸਮੂਹ ਧਾਰਮਿਕ ਸੰਸਥਾਵਾਂ ਨੇ, ਉਹ ਸਾਧ ਸੰਗਤ ਦੇ ਪੈਸੇ ਨਾਲ ਚੱਲਦੀਆਂ ਨੇ। ਸਾਧ ਸੰਗਤਾਂ ਦੇ ਪੈਸੇ ਦੇ ਨਾਲ ਚੱਲਣ ਵਾਲੀਆਂ ਸੰਸਥਾਵਾਂ ਦੇ ਵਿੱਚ ਹਿਸਾਬ ਕਿਤਾਬ ਦੇ ਵਿੱਚ ਹਮੇਸ਼ਾ ਪਾਰਦਰਸ਼ਤਾ ਰਹਿਣੀ ਚਾਹੀਦੀ ਆ। ਇਹ ਜਿਹੜਾ ਪ੍ਰਧਾਨ ਆ, ਜਿਹਨੂੰ ਸੰਗਤ ਨੇ ਹਟਾਇਆ ਵਾ, ਇਹ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਤੇ ਸਾਧ ਸੰਗਤ ਨੇ ਮਹਿਸੂਸ ਕੀਤਾ ਵੀ ਇਹ ਹਿਸਾਬ ਪਾਰਦਰਸ਼ੀ ਨਹੀਂ ਰੱਖ ਰਿਹਾ। ਉਹਨੂੰ ਆਖਿਆ ਵੀ ਭਲਿਆ ਲੋਕਾ, ਤੂੰ ਕਿਸੇ ਦੂਸਰੇ ਬੰਦੇ ਨੂੰ ਸੇਵਾ ਦੇ ਦੇ। ਉਹਨੇ ਸੇਵਾ ਦੇਣ ਦੀ ਬਜਾਏ ਬਾਹਰੋਂ ਇੱਕ ਧਾੜ ਲਿਆਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਸਾਡੀ ਸਾਧ ਸੰਗਤ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਅਤੇ ਉਹਨੂੰ ਵਾਪਸ ਬਰੰਗ ਮੋੜਿਆ। ਹੋਣਾ ਵੀ ਚਾਹੀਦਾ, ਜੇ ਤੁਸੀਂ ਧਾਰਮਿਕ ਸੰਸਥਾਵਾਂ ਬਣਾਉਂਦੇ ਹੋ ਤੇ ਉਹਨਾਂ ਦੀ ਰਾਖੀ ਕਰਨ ਦੀ ਸਾਧ ਸੰਗਤ ਦੇ ਵਿੱਚ ਹਿੰਮਤ ਵੀ ਚਾਹੀਦੀ ਆ, ਜੋ ਕਿ ਸਾਡੀ ਸਾਧ ਸੰਗਤ ਨੇ ਵਿਖਾਈ ਆ। ਅਤੇ ਉਹਨੇ ਜੋ ਅਠਾਰਾਂ ਸਾਲ ਦਾ ਸਾਨੂੰ ਹਿਸਾਬ ਨਹੀਂ ਦਿੱਤਾ, ਸਾਧ ਸੰਗਤ ਦਾ ਫਰਜ਼ ਬਣਦਾ ਕਿ ਉਹਦੇ ਕੋਲੋਂ ਹਿਸਾਬ ਲਿਆ ਜਾਵੇ, ਨਹੀਂ ਤੇ ਜੇ ਉਹ ਅੱਜ ਹਿਸਾਬ ਨਹੀਂ ਦਿੰਦਾ ਤੇ ਕੱਲ੍ਹ ਨੂੰ ਹੋਰ ਕੋਈ ਬਣੇਗਾ ਤੇ ਉਹ ਵੀ ਹਿਸਾਬ ਨਾ ਦੇਗਾ ਤੇ ਇੱਕ ਇੱਕ ਗਲਤ ਲੀਹ ਪੈਂਦੀ ਆ।
ਹੁਣ ਜਿਹਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਗਈ?
ਅਸੀਂ ਨਵੀਂ ਜ਼ਿੰਮੇਵਾਰੀ ਇੱਕ ਪੜ੍ਹੇ ਲਿਖੇ, ਬਹੁਤ ਸਿਆਣੇ ਤੇ ਸੂਝਵਾਨ ਪੁਰਾਣੇ ਨਿਵਾਸੀ ਸ੍ਰੀ ਹਰਦੀਪ ਸਿੰਘ ਜੀ ਨੂੰ ਦਿੱਤੀ ਆ, ਜਿਨ੍ਹਾਂ ਤੋਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਉਹ ਤਨਦੇਹੀ ਨਾਲ ਸੇਵਾ ਕਰਨਗੇ ਜਿਵੇਂ ਸਾਧ ਸੰਗਤ ਚਾਹੇਗੀ। ਗੁਰਦੁਆਰਿਆਂ ਦਾ ਸੰਕਲਪ ਸਿਰਫ ਵੱਡੀਆਂ ਬਿਲਡਿੰਗਾਂ ਜਾਂ ਵੱਡੇ ਲੰਗਰ ਜਾਂ ਵੱਡੇ ਫੰਕਸ਼ਨ ਕਰਾਉਣੇ ਨਹੀਂ ਹੁੰਦੇ, ਇੱਥੋਂ ਹਰ ਲੋੜਵੰਦ ਦੀ ਮਦਦ ਵੀ ਹੋਣੀ ਚਾਹੀਦੀ ਆ, ਜੋ ਕਿ ਸਾਡੇ ਗੁਰੂ ਸਾਹਿਬਾਨਾਂ ਦਾ ਸੰਕਲਪ ਆ। ਜੇ ਅਸੀਂ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਲੈਣ ਵਾਲਾ ਵੀ ਇੱਥੋਂ ਮਹਿਸੂਸ ਨਹੀਂ ਕਰਦਾ, ਉਹ ਆਂਹਦਾ ਮੈਨੂੰ ਗੁਰੂ ਘਰੋਂ ਮਿਲਿਆ ਤੇ ਅਸੀਂ ਦਿੰਦੇ ਹਾਂ ਤੇ ਅਸੀਂ ਵੀ ਸਮਝਦੇ ਹਾਂ ਵੀ ਗੁਰੂ ਘਰ ਅਸੀਂ ਗੁਰੂ ਘਰ ਨੂੰ ਦੇ ਰਹੇ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ ਇਸੇ ਹੀ ਸੰਕਲਪ ਨਾਲ ਗੁਰਦੁਆਰੇ ਸਾਹਿਬ ਦੀ ਸਥਾਪਨਾ ਕੀਤੀ ਸੀ।
ਹੁਣ ਕੋਈ ਵਿਰੋਧਤਾ ਨਹੀਂ?
ਇਹ ਨਿਰਵਿਰੋਧ ਸੰਗਤ ਨੇ ਇਹਨਾਂ ਨੂੰ ਆ ਚੁਣਿਆ ਵਾ। ਪਹਿਲਾਂ ਜਿਹੜਾ ਸੀ ਉਹ ਪ੍ਰਧਾਨ ਵਿਰੋਧਤਾ ਕਰਦਾ ਸੀ, ਉਹਨੇ ਇੱਕ ਧਾੜ ਦੇ ਰੂਪ ਵਿੱਚ ਬਾਹਰੋਂ ਬੰਦੇ ਵੀ ਲਿਆਂਦੇ। ਇਹ ਸੰਗਤ ਨੇ ਫੈਸਲਾ ਲੈਣਾ ਵੀ ਉਹਦੇ ਬਾਰੇ ਕੀ ਕਰਨਾ, ਕਿਉਂ ਲਿਆਂਦੇ ਗਏ ਉਹ।
ਕਲੋਨੀਆਂ ਦੇ ਵਿੱਚ ਜੇ ਇਹੋ ਜਿਹੇ ਧਾੜਵੀ ਆਉਣ ਲੱਗੇ, ਇੱਕ ਗਲਤ ਰਵਾਇਤ ਪਏਗੀ। ਜੇ ਹਿਸਾਬ ਨਹੀਂ ਦਿੰਦਾ ਕੋਈ ਤਾਂ ਉਹ ਵੀ ਗਲਤ ਰਵਾਇਤ ਪਏਗੀ। ਸਾਧ ਸੰਗਤ ਉਹਦਾ ਹਿਸਾਬ ਵੀ ਲਏਗੀ ਤੇ ਉਸ ਗੱਲ ਨੂੰ ਵੀ ਉਹਦੇ ਬਾਰੇ ਵਿਚਾਰਿਆ ਜਾਏਗਾ ਵੀ ਕੀ ਫੈਸਲਾ ਲੈਣਾ। ਇਹ ਸਾਧ ਸੰਗਤ ਦਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਕਰੋ ਜੀ।
ਹਾਂਜੀ, ਆਪਣਾ ਨਾਮ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਸਿੰਘ, ਗੁਰਦੁਆਰਾ ਪਾਤਸ਼ਾਹੀ ਦਸਵੀਂ ਅਕਾਸ਼ ਐਵਨਿਊ। ਸੰਗਤ ਨੇ ਸਰਬਸੰਮਤੀ ਦੇ ਨਾਲ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਮੈਨੂੰ ਸੌਂਪੀ ਆ। ਮੈਂ ਆਪਣੀ ਤਨਦੇਹੀ ਦੇ ਨਾਲ, ਨਿਮਰਤਾ ਦੇ ਨਾਲ, ਸੰਯਮ ਦੇ ਨਾਲ ਸੇਵਾ ਨਿਭਾਵਾਂਗਾ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਾਂਗਾ। ਸਮੂਹ ਕਲੋਨੀ ਕਮੇਟੀ ਨੂੰ ਨਾਲ ਲੈ ਕੇ ਚੱਲਾਂਗਾ। ਜਿੱਥੇ ਮੇਰੀ ਕਿਤੇ ਗਲਤੀ ਲੱਗੇਗੀ, ਮੈਨੂੰ ਸੰਗਤ ਜਿਹੜੀ ਉਹ ਮੈਨੂੰ ਬਰਖਾਸਤ ਕਰ ਸਕਦੀ ਹੈ। ਫੈਸਲਾ ਲਿਆ ਜਾਊਗਾ। ਗੁਰਦੁਆਰਾ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਕੋਈ ਅਸੀਂ ਕਰਾਉਣੇ ਆ, ਗੁਰਪੁਰਬ ਮਨਾਉਣੇ ਆ, ਉਹ ਸੰਗਤ ਦੀ ਸਹਿਮਤੀ ਦੇ ਨਾਲ ਹੀ ਕੀਤਾ ਜਾਵੇਗਾ। ਅਤੇ ਜਦੋਂ ਅਸੀਂ ਗੋਲਕ ਖੋਲ੍ਹਣੀ ਆ, ਉਹ ਸੰਗਤ ਦੀ ਸਹਿਮਤੀ ਨਾਲ ਪੂਰਾ ਹਿਸਾਬ ਕਿਤਾਬ ਦੱਸ ਕੇ ਫਿਰ ਅਸੀਂ ਅੱਗੋਂ ਕਾਰਜ ਜੋ ਵੀ ਕਰਨਾ, ਅਸੀਂ ਆਮਦਨ ਔਰ ਖਰਚ ਦਾ ਹਿਸਾਬ ਕਿਤਾਬ ਜਿਹੜਾ ਸੰਗਤ ਨੂੰ ਮਹੀਨੇ ਦੇ ਮਹੀਨੇ ਵਿੱਚ ਦਿੱਤਾ ਜਾਵੇਗਾ।
ਪਾਰਦਰਸ਼ੀ ਰਹੇਗਾ ਸਾਰਾ ਕੁਝ?
ਬਿਲਕੁਲ ਜੀ, ਬਿਲਕੁਲ। ਮੈਂ ਜਿਸ ਡਿਪਾਰਟਮੈਂਟ 'ਚੋਂ ਰਿਟਾਇਰ ਹੋਇਆ, ਉਸ ਵਿੱਚ ਹਰੇਕ ਚੀਜ਼ ਜਿਹੜੀ ਹੁੰਦੀ ਪਾਰਦਰਸ਼ੀ ਹੁੰਦੀ ਆ।
ਜੀ।
ਇਸ ਕਰਕੇ ਜੋ ਮੇਰਾ ਸੁਭਾਅ ਹੈਗਾ, ਮੈਂ ਸੰਗਤ ਤੋਂ ਬਗੈਰ ਬਿਲਕੁਲ ਜ਼ੀਰੋ ਆ। ਮੇਰੇ ਇਕੱਲਿਆਂ ਦੀ ਕੋਈ ਹੈਸੀਅਤ ਨਹੀਂ ਹੈਗੀ। ਜੋ ਸੰਗਤ ਮੈਨੂੰ ਹੁਕਮ ਕਰੇਗੀ ਸਮੇਂ 'ਤੇ ਸਮੇਂ, ਮੈਂ ਉਹ ਤਨਦੇਹੀ ਦੇ ਨਾਲ ਨਿਭਾਵਾਂਗਾ।
ਸਰਬਸੰਮਤੀ ਹੋਈ?
ਬਿਲਕੁਲ ਜੀ, ਬਿਲਕੁਲ।
ਦੱਸੋ ਮਾੜਾ ਜਿਹਾ।
ਆ ਵੇਖੋ ਸੰਗਤ ਕਿੰਨੀ ਬੈਠੀ ਆ ਅਤੇ ਆਕਾਸ਼ ਵੀ ਸੰਗਤ ਆ।
ਜੀ।
ਸੰਗਤ ਦੀ ਪਰਵਾ ਪ੍ਰਵਾਨਗੀ ਨਾਲ ਪਹਿਲਾਂ ਅਸੀਂ ਕੀ ਕੀਤਾ, ਜਿਹੜੀ ਜਦੋਂ ਹੀ ਮੇਰੀ ਮਤਲਬ ਕਿ ਮੈਨੂੰ ਜ਼ਿੰਮੇਵਾਰੀ ਸੌਂਪਣ ਲੱਗੇ ਸੀ ਅਤੇ ਹੁਕਮਨਾਮਾ ਲਿਆ ਗਿਆ, ਨਾ ਅਰਦਾਸ ਕੀਤੀ ਗਈ ਆ, ਹੁਕਮਨਾਮਾ ਲਿਆ ਗਿਆ। ਫਿਰ ਮਤਲਬ ਕਿ ਹੁਕਮਨਾਮੇ ਤੋਂ ਬਾਅਦ ਮਤਲਬ ਕਿ ਅਸੀਂ ਸੇਵਾ ਸੰਭਾਲਣ ਦੀ ਕਮੇਟੀ ਬਣਾਈ ਸਾਰੀ। ਜੋ ਵੀ ਕਮੇਟੀ ਕਹੇਗੀ ਨਾ ਜਾਂ ਆਪਣਾ ਸੰਗਤ ਹੁਕਮ ਕਰੇਗੀ, ਅਸੀਂ ਉਸੇ ਤਰ੍ਹਾਂ। ਕਮੇਟੀ ਦਾ ਸਾਡਾ ਆਪਸ ਬਹੁਤ ਪਿਆਰ ਹੈਗਾ। ਕੋਈ ਸੀਨੀਅਰ ਹੈ, ਕੋਈ ਜੂਨੀਅਰ ਆ, ਸਾਰੇ ਜ਼ਿੰਮੇਵਾਰ ਸੀਟਾਂ ਤੋਂ, ਜੋਬ ਤੋਂ ਰਿਟਾਇਰ ਹੋਏ ਨੇ, ਬੜੇ ਪ੍ਰੇਮ ਵਾਲੇ ਹੈਗੇ ਨੇ ਸਾਰੇ।
ਕੀ ਡਿਵੈਲਪਮੈਂਟ ਹੋਣ ਵਾਲੀਆਂ ਨੇ ਜੀ?
ਅਤੇ ਅਜੇ ਮੈਂ ਨਹੀਂ ਦੱਸ ਸਕਦਾ, ਕਿਉਂ ਅਜੇ ਅਸੀਂ ਅਹੁਦਾ ਨਹੀਂ ਸੰਭਾਲਿਆ ਅੱਜ ਮਤਲਬ ਪ੍ਰੋਪਰ। ਹਾਂ, ਅੱਜ ਅਸੀਂ ਸੰਗਤ ਕੋਲ ਪ੍ਰਵਾਨਗੀ ਲਈ ਆ ਗੋਲਕ ਖੋਲ੍ਹਣ ਦੀ ਅਤੇ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਪਹਿਲੇ ਪ੍ਰਧਾਨ ਦੀ ਕਿ ਉਹ ਮਾੜਾ ਸੀ, ਚੰਗਾ ਸੀ। ਜੋ ਉਹਨੇ ਸੇਵਾ ਨਿਭਾਈ ਆ, ਸਤਾਰਾਂ ਸਾਲ ਉਹਨਾਂ ਨੇ ਸੇਵਾ ਨਿਭਾਈ ਆ ਤੇ ਮੰਦਾ ਚ ਚੰਗਾ ਕੀਤਾ, ਉਹਦੀ ਉਹਦੀ ਝੋਲੀ 'ਚ ਰਹਿਣਾ। ਜੋ ਅਸੀਂ ਕਰਾਂਗੇ, ਉਹ ਗਲਤ ਕੰਮ ਕਰਾਂਗੇ, ਉਹ ਸਾਡੀ ਝੋਲੀ 'ਚ ਪੈ ਜਾਣਾ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਇਹ ਕਲੋਨੀ ਦਾ ਫੈਸਲਾ ਹੈਗਾ, ਸੰਗਤ ਦਾ ਫੈਸਲਾ, ਇਹਨੂੰ ਬੈ ਘਰ ਬੈਠ ਕੇ ਨਜਿੱਠੀਏ। ਪਰ ਉਹ ਥੋੜ੍ਹਾ ਜਿਹਾ ਨਾ ਜ਼ਿਆਦਾ ਗਲਤ ਹੋ ਗਿਆ। ਚਲੋ ਜੋ ਉਹਨੇ ਕੀਤਾ ਨਿੰਦਯੋਗ ਆ, ਸੰਗਤ ਨੇ ਬੜੀ ਨਿੰਦਿਆ ਕੀਤੀ, ਬਹੁਤ ਨਿੰਦਿਆ ਕੀਤੀ ਉਹਦੀ ਕਿ ਬਾਹਰੋਂ ਬੰਦੇ ਲਿਆ ਕੇ ਤੇ ਗੁਰਦੁਆਰਾ ਸਾਹਿਬ 'ਤੇ ਜਸਟ ਇੱਕ ਕਬਜ਼ਾ ਕਰਨਾ ਚਾਹੁੰਦਾ ਸੀਗਾ। ਸਤਾਰਾਂ ਸਾਲ ਸੇਵਾ ਕਰਕੇ ਨਹੀਂ ਜੇ ਬੰਦੇ 'ਤੇ ਨਿਮਰਤਾ ਨਹੀਂ ਆਈ, ਪਿਆਰ ਨਹੀਂ ਆਇਆ, ਮੇਰਾ ਖਿਆਲ ਹੈ ਵੀ ਜ਼ਿੰਦਗੀ ਭਰ ਪਿਆਰ ਨਹੀਂ ਆਏਗਾ। ਜੇ ਗੁਰੂ ਸਾਹਿਬ ਤੋਂ ਤੁਸੀਂ ਸਿੱਖਿਆ ਤੇ ਇਹੋ ਲੈਣ ਆਉਂਦੇ ਆ ਨਾ ਵੀ ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਦੂਰ ਹੋ ਜਾਣ। ਜੇ ਉਹ ਨਹੀਂ ਦੂਰ ਹੋਏ ਤਾਂ ਫਿਰ ਮੇਰਾ ਖਿਆਲ ਹੈ ਵੀ ਸਤਾਰਾਂ ਸਾਲ ਭਾਵੇਂ ਸਾਰੇ ਸੱਤ ਸਤਾਰਾਂ ਜਨਮ ਆ ਜੇ ਬੰਦਾ, ਉਹਦੇ ਦੂਰ ਨਹੀਂ ਹੋ ਸਕਦੇ। ਜਿਸ ਬੰਦੇ ਦੇ ਇਹ ਔਗਣ ਜਿਹੜੇ ਦੂਰ ਨਹੀਂ ਨਾ ਉਸੇ ਗੁਰੂ ਨਾਨਕ ਦੇ ਘਰੋਂ, ਉਹਦੀ ਕਿਤੇ ਪੂਰੀ ਨਹੀਂ ਪੈ ਸਕਦੀ। ਇਹ ਬੜੀਆਂ ਉਦਾਹਰਨਾਂ ਹੈਗੀਆਂ, ਚਲੋ ਉਸ ਪਾਸੇ ਨਹੀਂ ਜਾਂਦੇ ਅਸੀਂ। ਸਾਡੀ ਬੇਨਤੀ ਆ, ਉਹਨੂੰ ਵੀ ਬੇਨਤੀ ਆ ਵੀ ਅਸੀਂ ਇੱਕ ਕਲੋਨੀ ਦੇ ਵਿੱਚ ਰਹਿਣਾ, ਭੈਣ ਭਰਾ ਬਣ ਕੇ ਆਪਸੀ ਪਿਆਰ ਨਿਭਾਈਏ, ਕਿਉਂ ਦੁੱਖ ਸੁੱਖ ਵੇਲੇ ਸਾਡੇ ਆਂਢ ਗੁਆਂਢ ਦੇ ਹੀ ਹੈਗੇ ਸਾਰੇ, ਦੁੱਖ ਸੁੱਖ ਵੇਲੇ ਇਕੱਠਿਆਂ ਰਹੀਏ। ਕੱਲ੍ਹ ਮੈਨੂੰ ਵੀ ਲੋੜ ਪੈ ਸਕਦੀ, ਉਹਨਾਂ ਨੂੰ ਲੋੜ ਪੈ ਸਕਦੀ ਆ। ਇਸ ਕਰਕੇ ਮੇਰੀ ਉਹਨੂੰ ਵੀ ਬੇਨਤੀ ਹੈਗੀ ਆ, ਮੈਂ ਸਟੇਜ 'ਤੇ ਵੀ ਅੱਗੇ ਕਿਹਾ ਸੀਗਾ ਕਿ ਸਾਡੀ ਕੋਈ ਉਹਦੇ ਨਾਲ ਕੋਈ ਰੰਜਿਸ਼ ਨਹੀਂ ਹੈਗੀ। ਉਹ ਬੇਸ਼ੱਕ ਦੀ ਕਰੇ, ਬਾਹਰੋਂ ਬੰਦੇ ਲਿਆਵੇ ਤੇ ਫਿਰ ਅਸੀਂ ਮਤਲਬ ਕਿ ਉਹਦੇ ਵਿਰੋਧਤਾ ਕਰਾਂਗੇ। ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਕਿ ਤੁਸੀਂ ਇਹ ਸੇਵਾ ਨਿਭਾਉਣੀ ਆ। ਹਾਂ, ਜੇਕਰ ਮਤਲਬ ਉਹ ਕਹਿੰਦਾ ਕਿ ਅਸੀਂ ਕਬਜ਼ਾ ਕਰਨਾ ਵਾ ਗੁਰਦੁਆਰਾ ਸਾਹਿਬ 'ਤੇ, ਉਹ ਸੰਗਤ ਨਹੀਂ ਹੋਣ ਦੇ, ਕਿਸੇ ਸੂਰਤ ਨਹੀਂ ਹੋਣ ਦੇਵੇਗੀ। ਇਹ ਸਾਡਾ ਮਤਲਬ ਕਿ ਗੁਰੂ ਮਹਾਰਾਜ ਦੇ ਹਜ਼ੂਰੀ 'ਚ ਅਸੀਂ ਕਹਿ ਰਹੇ ਹਾਂ ਕਿ ਸੰਗਤ ਨੂੰ ਜੋ ਵੀ ਕਰਨਾ ਪਏਗਾ ਨਾ, ਸੰਗਤ ਹਾਜ਼ਰ ਆ। ਇਹ ਮੇਰੀ ਬੇਨਤੀ ਆ। ਬਾਕੀ ਅਸੀਂ ਪੂਰੀ ਤਨਦੇਹੀ।
ਆਪਣਾ ਨਾਮ ਦੱਸ ਕੇ ਪਹਿਲਾਂ।
ਮੈਂ ਹਰਦਿਆਲ ਸਿੰਘ ਜੀ, ਵਾਸੀ ਅਕਾਸ਼ ਐਵਨਿਊ, ਫਤਿਹਗੜ੍ਹ ਚੂੜੀਆਂ ਰੋਡ। ਅੱਜ ਸਾਡੇ ਗੁਰਦੁਆਰਾ ਅਕਾਸ਼ ਐਵਨਿਊ ਦੇ ਪ੍ਰਧਾਨ ਦੀ ਚੋਣ ਹੋਈ ਹੈ। ਸਰਦਾਰ ਹਰਦੀਪ ਸਿੰਘ ਜੀ ਬੋਪਾਰਾਏ ਨੂੰ ਸਾਰੇ ਇਲਾਕਾ ਨਿਵਾਸੀਆਂ ਅਕਾਸ਼ ਐਵਨਿਊ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ। ਇਹ ਤੋਂ ਪਹਿਲਾਂ ਗਗਨਦੀਪ ਜੀ ਸਤਾਰਾਂ ਸਾਲ ਪ੍ਰਧਾਨ ਰਹੇ ਨੇ ਇਸ ਗੁਰਦੁਆਰੇ ਦੇ ਤੇ ਉਹਨਾਂ ਦੀ ਬੜਾ ਲੰਬਾ ਸਮਾਂ ਸੇਵਾ ਕਰਕੇ ਸੰਗਤ ਨੇ ਪਿਛਲੀ ਚਾਰ ਤਰੀਕ ਨੂੰ ਉਹਨਾਂ ਨੂੰ ਕਿਹਾ ਸੀ ਵੀ ਪ੍ਰਧਾਨ ਜੀ, ਹੁਣ ਤੁਸੀਂ ਬੜਾ ਲੰਮਾ ਸੇਵਾ ਸੇਵਾ ਕਰ ਲਈ ਤੇ ਤੁਸੀਂ ਹੁਣ ਨਵੀਂ ਕਮੇਟੀ ਜਿਹੜੀ ਆ ਇਹ ਚੁਣਨੀ ਹੈ। ਉਹਨਾਂ ਨੇ ਕਿਹਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਤਾਂ ਨਵੀਂ ਕਮੇਟੀ ਚੁਣਨ 'ਤੇ ਹੈ ਨਾ, ਮੇਰਾ ਅਸਤੀਫਾ ਜਿਹਨੂੰ ਮਰਜ਼ੀ ਬਣਾ ਦਿਓ, ਜੇ ਤੁਸੀਂ ਕਹੋ ਤਾਂ ਮੈਂ ਲਿਖ ਕੇ ਅਸਤੀਫਾ ਦੇ ਦਿੰਦਾ। ਉਹ ਇੰਨੀ ਗੱਲ ਕਹਿ ਕੇ ਗੁਰਦੁਆਰੇ ਦੇ ਚਲੇ ਗਏ ਆ ਤੇ ਗੁਰਦੁਆਰੇ ਦੇ ਸਾਰੀ ਸੰਗਤ ਨੇ ਮਤਲਬ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕੀਤੀ, ਹੁਕਮਨਾਮਾ ਲਿਆ ਤੇ ਸਾਰੀ ਸੰਗਤ ਇਹਨਾਂ ਨੂੰ ਜਿਹੜੀ ਆ ਆਕਾਸ਼ ਐਵਨਿਊ ਦੀ ਪ੍ਰਵਾਨ ਕਰਦੀ ਆ ਸਰਬਸੰਮਤੀ ਦੇ ਨਾਲ। ਤੇ ਆਪਣੀ ਇਹਨਾਂ ਨੂੰ ਕੁਝ ਮਤਲਬ ਇਹਨਾਂ ਨੇ ਕਮੇਟੀ ਨੂੰ ਸੰਗਤ ਨੇ ਕਿਹਾ ਵੀ ਤੁਸੀਂ ਜਿੱਦਾਂ ਮਹੀਨੇ ਬਾਅਦ ਸਾਰੀ ਸੰਗਤ ਨੂੰ ਇਹਦਾ ਹਿਸਾਬ ਕਿਤਾਬ ਦੇਣਾ, ਕਿੰਨਾ ਖਰਚਾ ਹੋਇਆ, ਕਿੰਨਾ ਨਹੀਂ, ਹੈ ਨਾ। ਤੇ ਇਹ ਕਮੇਟੀ ਜਿਹੜੀ ਆ ਇਹ ਦੋ ਸਾਲ ਵਾਸਤੇ ਜਿਹੜੀ ਚੁਣੀ ਗਈ ਆ, ਦੋ ਸਾਲ ਬਾਅਦ ਨਵੀਂ ਕਮੇਟੀ ਚੁਣੀ ਜਾਏਗੀ।
ਹੁਣ ਕੋਈ ਵਿਰੋਧਤਾ ਤਾਂ ਨਹੀਂ ਹੈ ਜੀ?
ਇਸ ਟਾਈਮ ਤੇ ਕੋਈ ਵਿਰੋਧਤਾ ਨਹੀਂ ਆ। ਤੁਸੀਂ ਤੁਸੀਂ ਸੰਗਤ ਨੂੰ ਪੁੱਛ ਸਕਦੇ ਹੋ, ਆ ਜਿੰਨੀ ਸੰਗਤ ਆ ਇੱਥੇ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਤੁਹਾਨੂੰ ਕਿਸੇ ਨੂੰ ਕੋਈ ਇਤਰਾਜ਼ ਹੋਵੇ।
ਸੰਗਤ ਦੀ ਕੋਈ ਵਿਰੋਧਤਾ ਨਹੀਂ, ਉਹ ਇਕੱਲਾ ਹੀ ਬੰਦਾ, ਓਨਲੀ ਸਿੰਗਲ ਮੈਨ।
ਮਤਲਬ ਇੱਥੇ ਜਿੰਨੀ ਸੰਗਤ ਹੈ ਕੋਈ ਤੁਹਾਨੂੰ ਇਹ ਗੱਲ ਨਹੀਂ ਕਹੂਗੀ।
ਅਹ ਹਰਦੀਪ ਜੀ ਨੂੰ ਸੇਵਾਦਾਰ ਦੀ
ਹਾਂ ਬਿਲਕੁਲ, ਸਰਦਾਰ ਹਰਦੀਪ ਸਿੰਘ ਬੋਪਾਰਾਏ ਜੀ ਨੂੰ ਸੇਵਾਦਾਰ ਦੀ, ਮੁੱਖ ਸੇਵਾਦਾਰ ਦੀ ਜਿਹੜੀ ਆ ਉਹ ਇੱਥੋਂ ਦੀ ਸੇਵਾ ਬਖਸ਼ੀ ਗਈ ਆ।
ਸੇਵਾ ਬਖਸ਼ੀ ਗਈ।
ਨਾਲ ਇਹਨਾਂ ਦੀ ਟੀਮ ਆ, ਮਤਲਬ ਮੈਂਬਰ ਆ ਸੱਤ ਅੱਠ, ਤੇ ਸਰਬਸੰਮਤੀ ਨਾਲ ਇਹ
ਸਰਬਸੰਮਤੀ ਨਾਲ ਹੋਇਆ ਫੈਸਲਾ।
ਉਹ ਬੀਬੀਆਂ ਦਾ ਵਰਸ਼ਨ ਵੀ ਲੈ ਲਿਓ
ਸਾਰਾ ਫੈਸਲਾ ਹੋਇਆ। ਤੇ ਬਾਕੀ ਤੁਸੀਂ ਸੰਗਤ ਨੂੰ ਪੁੱਛ ਸਕਦੇ ਹੋ ਮੇਰੇ ਤੇ ਤੁਸੀਂ ਬਿਲਕੁਲ।
ਜਿੰਨੂੰ ਮਰਜ਼ੀ।
ਜੀ ਆਪਣਾ ਨਾਮ ਦੱਸ ਕੇ ਨਾਲੇ ਫਤਿਹ ਬੁਲਾ ਦਿਓ। ਇੱਕ ਮਿੰਟ ਜੀ। ਹਾਂਜੀ ਬਾਬਾ ਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ,
ਮੈਂ ਸੁਖਦੇਵ ਸਿੰਘ ਕੰਗ, ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ।
ਕਿਹੜੀ ਏਰੀਆ, ਕਿੱਥੋਂ ਦੇ?
ਹਾਂਜੀ, ਆਕਾਸ਼ ਐਵੀਨਿਊ ਦਾ ਰਹਿਣ ਵਾਲਾ। ਤੇ ਬਾਕੀ ਸਰਦਾਰ ਹਰਦੀਪ ਸਿੰਘ ਬੋਪਾਰਾਏ ਨੂੰ ਸੰਗਤ ਦੀ ਪ੍ਰਵਾਨਗੀ ਨਾਲ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ। ਚਾਰ ਤਰੀਕ ਦੇ ਐਤਵਾਰ ਨੂੰ ਇਹ ਗਗਨ ਸਾਹਿਬ ਨਾਲ ਗੱਲ ਹੋਈ ਸੀ ਤੇ ਗਗਨ ਸਾਹਿਬ ਨੇ ਕਿਹਾ ਵੀ ਮੇਰਾ ਰਜਾਈਨ ਆ ਤੇ ਤੁਸੀਂ ਸੰਗਤ ਕੋਲ ਪ੍ਰਵਾਨਗੀ ਲੈ ਕੇ ਤੇ ਆਪਣੀ ਕਮੇਟੀ ਚੁਣ ਲਓ। ਤੇ ਫਿਰ ਗੱਲ ਅਗਲੇ ਐਤਵਾਰ ਤੇ ਰੱਖ ਲਈ ਸੀ, ਜਿਹੜਾ ਪ- ਪਰਸੋਂ ਐਤਵਾਰ ਲੰਘਿਆ। ਉਹ ਤੋਂ ਐਤਵਾਰ ਫਿਰ ਸੰਗਤ ਸਾਰੀ ਇਕੱਠੀ ਹੋਈ ਆ। ਸੰਗਤ ਇਕੱਠੀ ਹੋਈ ਆ ਤੇ ਇਹਨੇ ਗਗਨਜੀਤ ਨੇ ਕੀਤਾ ਵੀ ਇਹਨੇ ਅਕਾਲ ਤਖਤ ਸਾਹਿਬ ਤੋਂ ਬੰਦੇ ਲੈ ਆਂਦੇ, ਨਾਲ ਚਾਰ ਪੰਜ ਨਿਹੰਗ ਲੈ ਆਂਦੇ, ਨਾਲ ਉਹਨਾਂ ਹਥਿਆਰ ਲਿਆਂਦੇ ਆ। ਇੱਥੇ ਆਣ ਕੇ ਤੇ ਬਹਿ ਗਏ ਆ।
ਹੂੰ।
ਸੰਗਤ ਕੋਈ ਨਹੀਂ ਬੋਲੀ, ਕਿਸੇ ਨੇ ਬੋਲਿਆ। ਮਗਰੋਂ ਕਹਿੰਦੇ ਆ ਜੀ ਇਹ ਮੈਕ ਫੜਾਓ, ਉਹਨਾਂ ਦੇ ਨਾਲ ਕੋਈ ਜਥੇਦਾਰ ਵੀ ਆਇਆ ਸੀ, ਸਾਨੂੰ ਨਾਂ ਨੂੰ ਤੇ ਆਉਂਦਾ ਨਹੀਂਗਾ। ਤੇ ਇਹ ਜਥੇਦਾਰ ਨੂੰ ਮੈਂ ਕਿਹਾ ਵੀ ਭਾਜੀ ਗੱਲ ਇੱਕ ਬੇਨਤੀ ਆ ਜਥੇਦਾਰ ਜੀ ਵੀ ਬਾਹਰ ਦਾ ਬੰਦਾ, ਇਹ ਸਾਡੀ ਕਲੋਨੀ ਦਾ ਮਸਲਾ ਆ ਤੇ ਕਲੋਨੀ ਨਹੀਂ ਜਿੱਥੇ ਹੈਗੀ, ਕਲੋਨੀ ਦੀ ਸੰਗਤ ਜਿਹਨੂੰ ਪ੍ਰਵਾਨਗੀ ਦੇਵੇਗੀ ਦੇ ਦੇ, ਸਾ- ਉਹਨਾਂ ਨੂੰ ਦਿੰਦੀ ਹੈ ਤੇ ਉਹਨਾਂ ਨੂੰ ਦੇ ਦੇ, ਸਾਨੂੰ ਪ੍ਰਵਾਨਗੀ ਦਿੱਤੀ ਸਾਨੂੰ ਦੇ ਦੇ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀ ਗਗਨ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡਾ ਛੋਟਾ ਭਰਾ ਵਾ ਉਹ। ਤੇ ਬਾਕੀ ਅਸੀਂ ਕਿਹਾ ਵੀ ਜਥੇਦਾਰ ਜੀ ਸਾਡੀ ਇੱਕ ਮੇ- ਬੇ- ਬੇਨਤੀ ਆ, ਤੁਸੀਂ ਬਾਹਰ ਦੇ ਬੰਦੇ ਜੇ, ਤੁਸੀਂ ਨਹੀਂ ਬੋਲਣਾ ਇੱਥੇ, ਕਿਉਂਕਿ ਫੇਰ ਜੇ ਤੁਸੀਂ ਬੋਲੋਗੇ ਪੋਲੀਟੀਕਲ ਮਸਲਾ ਹੋਊਗਾ ਜਾਂ ਕੋਈ ਹੋਰ ਮਸਲਾ ਹੋਊਗਾ ਤੇ ਫਿਰ ਸਾਨੂੰ ਵੀ ਦਿੱਕਤ ਆਊਗੀ ਤੇ ਤੁਹਾਨੂੰ ਵੀ ਦਿੱਕਤ ਆਊਗੀ। ਤੇ ਇਹ ਕਰਕੇ ਤੁਸੀਂ ਮਿਹਰਬਾਨੀ ਕਰਕੇ ਤੁਸੀਂ ਸਾਡੀ ਕਮੇਟੀ ਦੇ ਚੋਣ ਦੇ ਵਿੱਚ ਨਾ ਆਓ। ਚਲੋ ਉਹ ਨਹੀਂ ਬੋਲੇ, ਇਹ ਫਿਰ ਬਾਹਰ ਜਾ ਕੇ ਸਲਾਹਾਂ ਕਰਦੇ। ਫਿਰ ਮੈਂ ਗਗਨ ਨੂੰ ਗਗਨ ਨੂੰ ਫਿਰ ਮੈਂ ਕਿਹਾ ਬਾਹਰ ਜਾ ਕੇ, ਮੈਂ ਗਗਨ ਨੂੰ ਕਿਹਾ, ਮੈਂ ਕਿਹਾ ਗਗਨ ਜੀ ਤੁਸੀਂ ਕਹਿੰਦੇ ਵੀ ਸੰਗਤ ਕੋਲ ਪ੍ਰਵਾਨਗੀ ਲੈ ਲਓ, ਹੁਣ ਸੰਗਤ ਨੇ ਬੀਬੀਆਂ ਵੀ ਸਾਰੀਆਂ ਨੇ ਸਾਡੇ ਮਗਰ ਤੇ ਬੰਦੇ ਵੀ ਸਾਰੇ ਸਾਡੇ, ਸੰਗਤ ਟੋਟਲ ਸਾਡੇ ਮਗਰ ਆ। ਤੇ ਮੈਂ ਕਿਹਾ ਜੇ ਕੋਈ ਤੁਹਾਡੇ ਮਗਰ ਹੈਗਾ ਬੰਦਾ ਜੇ ਬੀਬੀ ਤੇ ਇੱਥੇ ਲਿਆ ਕੇ ਹੁਣ ਇੱਥੇ ਬੈਠੇ ਆ, ਪਰ ਤੁਸੀਂ ਪੇਸ਼ ਕਰੋ ਆਪਣੀ ਆਪਣੀ ਸੰਗਤ ਪੇਸ਼ ਕਰੋ ਤੇ ਉਹਨਾਂ ਦਾ ਨਾਂ ਨੂੰ ਲਿਖਾਓ ਤੇ ਉੱਧਰੋਂ ਅਸੀਂ ਆਪਣਾ ਨਾਂ ਆਪਾਂ ਆਪਣੇ ਲਿਖਾ ਦਿੰਦੇ ਆ ਤੇ ਦੱਸੋ ਹੇਠਾਂ ਗੋਡਿਆਂ 'ਚ ਮੂੰਹ ਲੈ ਲਿਆ, ਕੋਈ ਗੱਲ ਹੀ ਨਾ ਕਰੇ।
ਤੇ ਚੁੱਪ ਬੋਲੇ ਨੀ ਉਹਦੇ ਮਗਰ ਬੰਦਾ ਹੀ ਨਹੀਂ ਕੋਈ, ਇੱਕ ਬੰਦਾ ਵੀ ਨਹੀਂ ਗਾ, ਇੱਕ ਬੀਬੀ ਵੀ ਨਹੀਂ ਗੀ। ਹੁਣ ਵੀ ਇੱਥੇ ਆਇਆ ਵਾ ਤੇ ਸੰਗਤ ਬੋਲਣ ਲੱਗਾ ਸੀ, ਸੰਗਤ ਨੇ ਸੰਗਤ ਨੇ ਕਿਹਾ ਵੀ ਪਹਿਲਾਂ ਸੰਗਤ ਤੋਂ ਪ੍ਰਵਾਨਗੀ ਲਓ ਜੇ ਬੋਲਣਾ। ਸੰਗਤ ਕਹਿੰਦੀ ਵੀ ਨਹੀਂ ਨਹੀਂ, ਇਹਨੂੰ ਬੋਲਣ ਦਾ ਕੋਈ ਹੱਕ ਨਹੀਂ, ਅਸੀਂ ਇਹਨੂੰ ਮ- ਪ੍ਰਧਾਨ ਮੰਨਦੇ ਹੀ ਨਹੀਂ ਗੇ, ਤੇ ਫਿਰ ਚਲਾ ਗਿਆ।
ਹੁਣ ਸਰਬਸੰਮਤੀ ਨਾਲ ਹਰਦੀਪ ਜੀ ਨੂੰ।
ਹੁਣ ਹਰਦੀਪ ਸਿੰਘ ਨੂੰ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ। ਹੁਣ ਇਹ ਵੀ ਗੱਲ ਇੱਥੋਂ ਇਹ ਆ ਵੀ ਉਹ ਚਾਰਜ ਨਹੀਂ ਦੇ ਰਿਹਾ ਸਾਨੂੰ, ਧੱਕੇਸ਼ਾਹੀ ਕਰ ਰਿਹਾ, ਚਾਰਜ ਨਹੀਂ ਦੇ ਰਿਹਾ। ਤੇ ਚਾਰਜ ਹੋਣ ਕਰਕੇ ਤੇ ਫਿਰ ਸਰਬ ਪ੍ਰਵਾਨਗੀ ਅੱਜ ਫਿਰ ਦੁਬਾਰਾ ਲਈ ਸੰਗਤ ਕੋ ਵੀ ਸੰਗਤ ਜੀ ਉਹ ਚਾਬੀਆਂ ਨਹੀਂ ਦੇਣ ਡਿਆ ਸਾਨੂੰ, ਨਾ ਕੋਈ ਚਾਰਜ ਦੇਣ ਡਿਆ। ਸੰਗਤ ਨੇ ਕਹਿ ਤਾ ਵੀ ਤੁਸੀਂ ਗੋਲਕ ਖੁਲ੍ਹਾ ਲਓ ਤੇ ਸਾਰੀ ਸੰਗਤ ਦੀ ਹਾਜ਼ਰੀ ਵਿੱਚ ਪੈਸੇ ਗਿਣ ਦਿੱਤੇ ਜਾਣਗੇ, ਜਿੱਥੇ ਸੰਗਤ ਹੁਕਮ ਸੰਗਤ ਹੁਕਮ ਕਰੇਗੀ ਉੱਥੇ ਪੈਸੇ ਰੱਖ ਦਿੱਤੇ ਜਾਣਗੇ ਜਾਂ ਬੈਂਕ ਦੇ ਵਿੱਚ ਅਕਾਊਂਟ ਹੈਗਾ ਉੱਥੇ ਜਮ੍ਹਾਂ ਕਰਾ ਦਿੱਤੇ ਜਾਣਗੇ। ਬਸ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਗਨਦੀਪ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਪਾਤਸ਼ਾਹੀ ਦਸਵੀਂ ਅਕਾਸ਼ ਐਵਨਿਊ। ਪਿਛਲੇ ਚਾਰ ਮਈ ਨੂੰ ਜੋ ਇੱਥੇ ਘਟਨਾਕ੍ਰਮ ਵਾਪਰਿਆ, ਮੈਂ ਉਸ ਬਾਰੇ ਆਪ ਜੀ ਨੂੰ ਛੋ ਸੰਖੇਪ ਲਫ਼ਜ਼ਾਂ ਚਾਨਣਾ ਪਾਉਣਾ ਚਾਹਾਂਗਾ ਕਿ ਚਾਰ ਮਈ ਦਿਨ ਐਤਵਾਰ ਨੂੰ ਜਦੋਂ ਸਾਰੀ ਸੰਗਤ ਜਾ ਚੁੱਕੀ ਸੀ, ਇਹ ਕੁਛ ਸਾਡੇ ਸੱਜਣ ਕਲੋਨੀ ਦੇ ਇਹ ਆਏ ਨੇ ਅਤੇ ਇਹਨਾਂ ਨੇ ਆ ਕੇ ਕਿਹਾ ਜੀ ਅਸੀਂ ਪ੍ਰਧਾਨਗੀ ਦੀ ਚੋਣ ਕਰਨੀ ਹੈ ਅਤੇ ਹਰਦੀਪ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕਰਦੇ ਹਾਂ। ਮੈਂ ਇਹਨਾਂ ਨੂੰ ਉੱਠ ਕੇ ਬੇਨਤੀ ਕੀਤੀ ਵੀ ਮੇਰਾ ਅਸਤੀਫਾ, ਮੈਂ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਅਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਤੁਸੀਂ ਜਿਹੜੀ ਚੋਣ ਕਰਨੀ ਉਹ ਸੰਗਤ ਦੇ ਵਿੱਚ ਅਨਾਉਂਸ ਕਰਕੇ ਕਰੋ ਵੀ ਸੰਗਤ ਨੂੰ ਪਤਾ ਹੋਵੇ ਕਰੋ ਇਹ। ਪਰ ਇਹਨਾਂ ਨੇ ਕੀ ਕੀਤਾ ਵੀ ਘਰੋਂ ਹੀ ਸਰੋਪੇ ਲੈ ਕੇ ਆਏ ਅਤੇ ਆਪਣੇ ਆਪ ਇੱਕ ਦੂਜੇ 'ਤੇ ਗਲ ਪਾਉਣੇ ਸ਼ੁਰੂ ਕਰਤੇ। ਸੋ ਮੈਂ ਸਮਝਦਾ ਵੀ ਇਹ ਜਿਹੜੀ ਕਮੇਟੀ ਆ, ਇਹ ਸਿਆਸਤ ਤੋਂ ਪ੍ਰੇਰਿਤ ਕਮੇਟੀ ਆ। ਧਾਰਮਿਕ ਬੰਦਾ ਕੋਈ ਵੀ ਆਉਣਾ ਚਾਹੁੰਦਾ ਵਾ, ਉਹਨੂੰ welcome ਆ, ਇਹਨਾਂ ਤੋਂ ਬਗੈਰ ਕੋਈ ਵੀ ਆ ਜਾਏ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਪਰ ਇਹ ਕਮੇਟੀ ਦੇ ਪਿੱਛੇ ਸਿਆਸਤ ਆ, ਕਿਉਂਕਿ ਕੌਂਸਲਰ ਦੀਆਂ ਵੋਟਾਂ ਲੰਘੀਆਂ ਨੇ, ਉਹਦੇ ਵਿੱਚ ਅਸੀਂ ਕਿਸੇ ਹੋਰ ਦੀ ਮਦਦ ਕੀਤੀ ਆ, ਇਹਨਾਂ ਦਾ ਗਰੁੱਪ ਜਿਹੜਾ ਹੋਰ ਆ ਜਿਨ੍ਹਾਂ ਦੀ ਮਦਦ ਕਰ ਰਹੇ ਨੇ। ਨਹੀਂ, ਸਰਬਸੰਮਤੀ ਨਹੀਂ ਕੋਈ ਵੀ ਹੋਈ ਜੀ। ਜਦੋਂ ਚਾਰ ਮਈ ਨੂੰ ਜੋ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਮੈਂ ਦੇਖਿਆ ਵੀ ਮੈਂ ਤੇ ਇੱਕ ਸਿੱਖ ਦਾ ਓਟ ਆਸਰਾ ਅਕਾਲ ਤਖਤ ਸਾਹਿਬ ਹੀ ਹੁੰਦਾ ਵਾ। ਸੋ ਮੈਂ ਉੱਥੇ ਜਾ ਕੇ ਆਪਣੀ ਦੁੱਖ ਦੱਸਿਆ ਸੀ, ਦਰਦ ਦੱਸਿਆ ਸੀ। ਉਹਨਾਂ ਨੇ ਅੱਗੋਂ ਡਿਊਟੀ ਲਗਾਈ ਸੀ ਪ੍ਰਚਾਰਕਾਂ ਦੀ ਅਤੇ ਹੋਰ ਸੱਜਣਾਂ ਦੀ, ਜਿਨ੍ਹਾਂ ਨੇ ਆ ਕੇ ਇੱਥੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਨੇ ਬਾਹਰੀ ਬੰਦੇ ਦੱਸ ਰਹੇ, ਉਹ ਬਾਹਰੀ ਬੰਦੇ ਨਹੀਂ, ਉਹਨਾਂ ਕੋਲ ਲਿਖਤੀ ਆਰਡਰ ਸੀਗੇ ਵੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਸੀ। ਸੋ ਉਹਨਾਂ ਉਹਨਾਂ ਨੇ ਆ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਫਿਰ ਵੀ ਨਹੀਂ ਮੰਨੇ। ਹੁਣ ਜੋ ਫੈਸਲਾ ਅਕਾਲ ਤਖਤ ਸਾਹਿਬ ਕਰਨਗੇ, ਸਾਨੂੰ ਮਨਜ਼ੂਰ ਹੋਏਗਾ। ਨਹੀਂ, ਨਵੇਂ ਪ੍ਰਧਾਨ 'ਤੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਨਵਾਂ ਵੇਖੋ ਗੁਰੂ ਘਰ ਆ, ਜਿਹੜੀ ਸਿਆਸਤ ਆ ਉਹ ਗੁਰਦੁਆਰੇ ਦੇ ਚਾਰ ਦੀਵਾਰੀ ਤੋਂ ਬਾਹਰ ਕਰਨੀ ਚਾਹੀਦੀ ਆ। ਗੁਰਦੁਆਰੇ ਦੇ ਚਾਰ ਦੀਵਾਰੀ, ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਤੋਂ ਸਿਆਸਤ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇਹ ਸਮਝਦਾ ਉੱਥੇ ਹਰ ਸਿੱਖ ਨੇ ਜਾਣਾ, ਉੱਥੇ ਕਾਂਗਰਸ ਨੇ ਵੀ ਨਹੀਂ ਜਾਣਾ, ਅਕਾਲੀ ਨੇ ਵੀ ਜਾਣਾ, ਕਾਮਰੇਡ ਨੇ ਵੀ ਜਾਣਾ ਵਾ, ਕੋਈ ਹੋਰ ਵੀ ਆਮ ਆਦਮੀ, ਜਿੰਨੀਆਂ ਵੀ ਸਿਆਸੀ ਪਾਰਟੀਆਂ, ਉਹ ਸਿ- ਪਹਿਲਾਂ ਸਿੱਖ ਆ ਬੰਦਾ, ਪਾਰਟੀਆਂ ਬਾਅਦ 'ਚ ਨੇ। ਸੋ ਮੈਂ ਸਮਝਦਾ ਸਿਆਸਤ ਜਿਹੜੀ ਗੁਰਦੁਆਰਾ ਸਾਹਿਬ ਤੋਂ ਬਾਅਦ 'ਚ ਕਰਨੀ ਚਾਹੀਦੀ ਹੈ। ਵੋਟਾਂ ਦੀ ਸਿਆਸਤ ਜਿਹੜੀ ਹੈਗੀ ਆ, ਉਹਦੇ ਕਰਕੇ ਸਾਰਾ ਮਸਲਾ ਇਹਨਾਂ ਨੇ ਬਣਾਇਆ ਗਿਆ ਵਾ। ਮੈਨੂੰ ਪ੍ਰਧਾਨਗੀ ਦਾ ਕੋਈ ਚੱਕਰ ਨਹੀਂ ਹੈਗਾ, ਮੈਂ ਬੜਾ ਲੰਮਾ ਸੇਵਾ ਕੀਤੀ ਆ, ਪਰ ਮੈਂ ਚਾਹੁੰਦਾ ਕੋਈ ਯੋਗ ਬੰਦਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ, ਗੁਰਸਿੱਖ ਬੰਦਾ ਹੋਵੇ, ਉਹ ਜਦੋਂ ਮਰਜ਼ੀ ਆ ਕੇ ਮੇਰੇ ਕੋਲ ਸੇਵਾ ਲੈ ਸਕਦਾ, ਹਿਸਾਬ ਵੀ ਲੈ ਸਕਦਾ, ਸਭ ਕੁਝ ਲੈ ਸਕਦਾ। ਹਿਸਾਬ ਜਿਹੜਾ ਵਾ ਉਹ ਕੈਸ਼ੀਅਰ ਸਾਹਿਬ ਨੇ ਦੇਣਾ ਵਾ, ਚਾਹੇ ਮੇਰੀ ਟੈਨਿਓਰ ਦਾ ਲੈਣ, ਚਾਹੇ ਉਸ ਤੋਂ ਵੀ ਪਿਛਲੀ ਦਾ ਲੈਣ। ਇੱਕ ਇੱਕ ਪਾਈ ਪਾਈ ਦਾ ਹਿਸਾਬ ਆ, ਗੁਰੂ ਘਰ ਦਾ ਪੈਸਾ ਵਾ, ਇੱਕ ਇੱਕ ਪਾਈ ਪਾਈ ਦਾ ਹਿਸਾਬ ਆ। ਜੋ ਅਸੀਂ ਪਿਛਲੇ ਸਮੇਂ ਗੁਰੂ ਘਰ ਦੇ ਕੰਮ ਕੀ ਡਿਵੈਲਪਮੈਂਟ ਲਈ ਕੀਤੇ ਨੇ, ਉਹ ਵੀ ਦਿਖ ਰਹੇ ਨੇ, ਅਤੇ ਜੋ ਅਸੀਂ ਪ੍ਰੋਗਰਾਮ ਸਮਾਗਮ ਕਰਾਉਂਦੇ ਰਹੇ ਨੇ ਆਪਾਂ ਜਿਹੜੇ ਸਿੱਖੀ ਨਾਲ ਜੋੜਨ ਲਈ, ਉਹ ਵੀ ਸਾਰੀ ਸੰਗਤ ਨੂੰ ਇੱਥੋਂ ਦੀ ਕਲੋਨੀ ਨੂੰ ਪਤਾ ਨਹੀਂ। ਨਹੀਂ, ਪ੍ਰਧਾਨ ਤੇ ਚੁਣੇ ਨਹੀਂ ਗਏ ਜੀ। ਪ੍ਰਧਾਨ ਹੁਣ ਤੇ ਫੈਸਲਾ ਜਦੋਂ ਆਪਾਂ ਕੋਈ ਵੀ ਮਸਲਾ ਕਿਸੇ ਕੋਲ ਆਉਂਦਾ ਵਾ, ਚਾਹੇ ਦੁਨਿਆਵੀ ਮਸਲਾ ਹੋਵੇ, ਜੇ ਉਹ ਨਹੀਂ ਕਿਤੇ ਸੁਣਵਾਈ ਹੁੰਦੀ ਤੇ ਉਹ ਬੰਦਾ ਕੋਰਟ 'ਚ ਜਾਂਦਾ। ਸੋ ਅਸੀਂ ਇਸੇ ਕਰਕੇ ਜਦੋਂ ਸਾਡੀ ਇਹਨਾਂ ਨੇ ਗੱਲ ਨਹੀਂ ਸੁਣੀ ਵੀ ਸੰਗਤ ਵਿੱਚ ਚੁਣੋ, ਤੇ ਇਹ ਅਸੀਂ ਅਕਾਲ ਤਖਤ ਸਾਹਿਬ 'ਤੇ ਉਹ ਦਰਖਾਸਤ ਦੇ ਦਿੱਤੀ ਸੀ। ਉਹ ਹੁਣ ਜੋ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਏਗਾ। ਨਹੀਂ, ਮੈਂਬਰ ਤੇ ਉਹਨਾਂ ਦੇ ਹੀ ਨੇ ਨਾ। ਉਹ ਉਹ ਬੰਦੇ ਜਿਹੜੇ ਸਰੋਪਾ ਪਾ ਰਹੇ ਨੇ, ਦੋ ਹਜ਼ਾਰ ਸੰਨ 'ਚ ਗੁਰਦੁਆਰਾ ਸਾਹਿਬ ਬਣਿਆ ਸੀ, ਪੱਚੀ ਸਾਲ ਹੋ ਗਏ ਨੇ, ਉਹ ਅੱਜ ਤੱਕ ਗੁਰਦੁਆਰੇ ਪੱਚੀ ਵਾਰੀ ਨਹੀਂ ਆਏ ਹੋਣੇ ਪੱਚੀਆਂ ਸਾਲਾਂ 'ਚ, ਸੋ ਉਹ ਸਰੋਪੇ ਪਾ ਰਹੇ ਨੇ। ਦੇਖੋ ਜੀ, ਪ੍ਰਧਾਨ ਤੇ ਕਹਿਣਾ ਹੀ ਗਲਤ ਹੈ ਜੀ। ਗੁਰੂ ਘਰ ਤੇ ਸੇਵਾ ਹੁੰਦੀ ਹੈ, ਸੇਵਾ ਕੋਈ ਵੀ ਕਰ ਸਕਦਾ। ਅਸੀਂ ਤੇ ਸੇਵਾਦਾਰ ਦੇ ਤੌਰ ਤੇ ਸੇਵਾ ਕੀਤੀ ਹੈ। ਜੋ ਉਹਨਾਂ ਨੇ ਪ੍ਰਧਾਨਗੀ ਕਰਨੀ ਹੈ ਤੇ ਉਹਨਾਂ ਨੂੰ ਮੁਬਾਰਕ, ਉਹ ਆਪਣੇ ਹਿਸਾਬ ਨਾਲ ਕਰੀ ਜਾਣ, ਉਹ ਘਰੋਂ ਸਰੋਪੇ ਲਿਆ ਕੇ ਪਾ ਲੈਣ, ਪਰ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਉਹਨਾਂ ਨੂੰ ਅੱਜ ਤੱਕ ਨਹੀਂ ਮਿਲਿਆ ਤੇ ਨਾ ਮੈਨੂੰ ਲੱਗਦਾ ਇਹਨਾਂ ਨੂੰ ਹਰਦੀਪ ਸਿੰਘ ਉਹਨਾਂ ਨੂੰ ਮਿਲਣਾ ਹੀ ਹੈ। ਕੋਈ ਨਵਾਂ ਬੰਦਾ, ਕੋਈ ਗੁਰਸਿੱਖ ਬੰਦਾ ਆ ਜਾਵੇ, ਉਹ welcome ਆ। ਸਿਆਸਤ ਤੋਂ ਪ੍ਰੇਰਿਤ ਆ, ਇਸ ਕਰਕੇ ਸੰਗਤ ਨੂੰ ਵੀ ਨਹੀਂ ਪ੍ਰਵਾਨ ਤੇ ਸਾਨੂੰ ਵੀ ਨਹੀਂ ਪ੍ਰਵਾਨ।
प्रॉपर्टी बेचने और खरीदने के लिए संपर्क करें फेयर डील प्रॉपर्टीज।